ਫਾਜ਼ਿਲਕਾ ਦੇ ਕੈਂਟ ਰੋਡ ਦੇ ਉੱਤੇ ਇੱਕ ਘਰ ਦੇ ਵਿੱਚ ਨੌਜਵਾਨ ਦੇ ਵੱਲੋਂ ਅੱਧੀ ਰਾਤ ਨੂੰ ਘਰ ਦੇ ਵਿੱਚ ਵੜ ਕੇ ਸ਼ੀਸ਼ਾ ਤੋੜ ਚੋਰੀ ਦੀ ਕੋਸ਼ਿਸ਼ ਕੀਤੀ ਗਈ। ਉਸ ਵੇਲੇ ਘਰ ਦੇ ਵਿੱਚ ਮਾਲਕਣ ਅੰਦਰ ਹੀ ਸੋ ਰਹੀ ਸੀ, ਜਿਸ ਨੇ ਕਿ ਜਾਗ ਖੁੱਲ੍ਹਣ ਤੇ ਲਾਈਟ ਜਗਾਈ ਤਾਂ ਉਕਤ ਚੋਰ ਨੇ ਉਸ ਦੀ ਵੀ ਕੋਈ ਪਰਵਾਹ ਨਹੀਂ ਕੀਤੀ ਅਤੇ ਲਗਾਤਾਰ ਸ਼ੀਸ਼ਾ ਅਤੇ ਬਾਰੀ ਨੂੰ ਤੋੜਨ ਦੀ ਕੋਸ਼ਿਸ਼ਾਂ ਜਾਰੀ ਰੱਖੀਆਂ ਗਈਆਂ। ਲੇਕਿਨ ਜਿੱਦਾਂ ਹੀ ਮਹਿਲਾ ਦੇ ਵੱਲੋਂ ਮੋਬਾਈਲ ਕੱਢ ਕੇ ਫੋਨ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਕਤ ਨੌਜਵਾਨ ਛੱਤ ਤੋਂ ਹੁੰਦਾ ਹੋਇਆ ਉੱਥੋਂ ਫਰਾਰ ਹੋ ਗਿਆ। ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਮੈਂ ਬਸ ਸੁੱਤੀ ਆ, ਸਾਢੇ ਕੁ ਨੌ ਮੈਂ ਸੋ ਜਾਂਦੀ ਆ ਅਕਸਰ, ਤੇ ਗਿਆਰਾਂ ਕੁ ਵਜੇ ਦੀ ਗੱਲ ਹੈ ਵੀ ਮੈਂ ਸੁੱਤੀ ਪਈ ਤੇ ਥੋੜੀ ਖੜਖੜ ਦੀ ਆਵਾਜ਼ ਆਈ ਤੇ ਮੈਂ ਇੱਕ ਵਾਰੀ ਸੁੱਤੀ ਰਹੀ, ਮੈਂ ਕਿਹਾ ਕੁਛ ਨਹੀਂ ਹੁੰਦਾ, ਵੈਸੇ ਹੀ ਹੋਣਾ ਹੈ। ਫਿਰ ਐਵੇਂ ਕਰਦਾ ਪੰਜ ਪੰਜ ਮਿੰਟ ਬਾਅਦ ਫਿਰ ਆਵਾਜ਼ ਆਈ ਐਵੇਂ ਥੋੜੀ ਸ਼ੀਸ਼ਾ ਟੁੱਟਣ ਦੀ। ਮੈਂ ਉੱਠੀ ਤੇ ਉੱਠ ਕੇ ਮੈਂ ਲਾਈਟ ਜਗਾਈ। ਲਾਈਟ ਜਗਾ ਕੇ ਮੈਂ ਵੇਖਿਆ ਤੇ ਇੱਥੇ ਇੱਕ ਮੁੰਡਾ ਖੜੋਤਾ ਆ ਤੇ ਉਹ ਐਂ ਕਰਕੇ ਇੱਟ ਨਾਲ ਮਾਰੀ ਜਾਵੇ ਇੱਥੋਂ ਆ, ਉਹਨੇ ਇੱਟ ਨਾਲ ਭੰਨੀ ਤੇ ਉਸ ਤੋਂ ਬਾਅਦ ਮੇਰੀ ਆਵਾਜ਼ ਉਹਨੂੰ ਵੇਖਣ ਤੋਂ ਬਾਅਦ ਮੇਰੀ ਬੰਦ ਹੋ ਗਈ। ਮੈਂ ਉਹਨੂੰ ਕਿਹਾ ਕੀ ਹੈ, ਕੀ ਹੈ, ਕੀ ਹੈ? ਇੰਨੀ ਆਵਾਜ਼ ਹੋਈ, ਉਸ ਤੋਂ ਬਾਅਦ ਮੇਰੀ ਆਵਾਜ਼ ਬੰਦ ਹੋ ਗਈ। ਉਸ ਤੋਂ ਬਾਅਦ ਮੈਨੂੰ ਸਮਝ ਨਾ ਆਵੇ, ਮੈਂ ਉਹ ਫਿਰ ਵੀ ਉਹ ਭੰਨੀ ਗਿਆ, ਮਾਰੀ ਗਿਆ ਆ। ਉਹਨੇ ਰਾੜ ਵਿੱਚੋਂ ਕੱਢ ਕੇ ਵਿੱਚ ਥੱਲੇ ਅੰਦਰ ਸੱਟੀ, ਇੱਟ ਵੀ ਅੰਦਰ ਸੱਟੀ ਆ ਉਹਨੇ ਮੈਨੂੰ ਮਾਰਨ ਵਾਸਤੇ। ਫਿਰ ਮੈਂ ਕੀ ਕੀਤਾ, ਮੈਂ ਕੁਦਰਤੀ ਮੇਰੇ ਹੱਥ 'ਚ ਮੈਂ ਫੋਨ ਚੱਕਿਆ, ਮੈਨੂੰ ਸਮਝ ਨਾ ਆਵੇ, ਮੈਂ ਫੋਨ ਚੱਕਿਆ, ਮੈਂ ਆਪਦੇ ਬ੍ਰਦਰ ਨੂੰ ਫੋਨ ਮਿਲਾਇਆ ਜਿਹੜੇ ਕਿ ਉਹ ਸੀਡੀਏ ਹੈਗੇ ਨੇ, ਤੇ ਮੈਂ ਉਹਨਾਂ ਨੂੰ ਫੋਨ ਮਿਲਾਇਆ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀਰੇ ਜਲਦੀ ਆ ਜਾ, ਜਲਦੀ ਆ ਜਾ ਵੀ ਪੁਲਿਸ ਨੂੰ ਲੈ ਕੇ ਫਟਾਫਟ। ਉਹ ਜਦੋਂ ਮੈਂ ਇੰਨੀ ਗੱਲ ਕੀਤੀ ਨਾ, ਓਨੀ ਦੇਰ ਨੂੰ ਉਹ ਭੱਜ ਕੇ ਤੇ ਉੱਪਰ ਚੜ੍ਹ ਕੇ ਤੇ ਫਿਰ ਪਤਾ ਨਹੀਂ ਉਧਰੋਂ ਦੀ ਉੱਤੋਂ ਕਿਵੇਂ ਲੈ ਗਿਆ।
ਬੰਦੇ ਪਛਾਣਦੇ ਹੋ?
ਹਾਂਜੀ ਹਾਂਜੀ, ਬਿਲਕੁਲ ਪਛਾਣਦੀ ਹਾਂ ਮੈਂ ਬੜੀ, ਹਾਂਜੀ, ਬੜੀ ਚੰਗੀ ਤਰ੍ਹਾਂ ਸ਼ਕਲ ਵੇਖੀ ਹੁੰਦੀ।
ਤੁਸੀਂ ਤੁਹਾਡੇ ਸਾਹਮਣੇ ਪਛਾਣ ਲਓਗੇ?
ਹਾਂਜੀ ਹਾਂਜੀ।
ਕੋਈ ਪਤਾ ਹੋਵੇ, ਆਂਢ ਗੁਆਂਢ ਰਹਿੰਦਾ ਹੋਵੇ, ਪੂਰਾ ਪੁਰਾਣਾ ਰਹਿੰਦਾ ਹੋਵੇ?
ਹਾਂਜੀ, ਆ ਸਾਡੇ ਗੁਆਂਢ ਵਿੱਚ ਹੀ ਰਹਿੰਦੇ ਨੇ।
ਕਨਫਰਮ ਨਹੀਂ ਗੱਲ।
ਹਾਂਜੀ ਹਾਂਜੀ, ਬਿਲਕੁਲ ਕਨਫਰਮ ਹੈ।
ਇਹ ਮੇਰੀ ਸਰ ਛੋਟੀ ਸਿਸਟਰ ਹੈਗੀ ਹੈ, ਰੀਅਲ ਸਿਸਟਰ ਛੋਟੀ ਹੈ। ਇਹ ਇੱਧਰ ਕੈਂਟ ਰੋਡ ਤੇ ਇਕੱਲੇ ਰਹਿੰਦੇ ਹੈਗੇ ਨੇ ਤੇ ਮੇਰਾ ਘਰ ਜਿਹੜਾ ਐਸਐਸਪੀ ਆਫਿਸ ਦੇ ਨਾਲ ਪਰਾਂ ਉਧਰਲੇ ਉਹਦੇ ਮਹੱਲੇ 'ਚ ਹੈਗਾ। ਤੇ ਰਾਤੀ ਸਵਾ ਗਿਆਰਾਂ, ਸਾਢੇ ਗਿਆਰਾਂ ਇਹਨਾਂ ਨੇ ਫੋਨ ਕੀਤਾ ਵੀ ਇਸ ਤਰ੍ਹਾਂ ਕਰਕੇ, ਮਤਲਬ ਇਹ ਬਹੁਤ ਘਬਰਾਈ ਹੋਈ ਸੀ ਤੇ ਜਿਹਦੀ ਆਵਾਜ਼ ਨਹੀਂ ਨਿਕਲਦੀ ਪਈ ਸੀ। ਮਸਾਂ ਇਹਨਾਂ ਨੇ ਫੋਨ ਕਰਕੇ ਦੱਸਿਆ ਵੀ ਵੀਰੇ ਜਲਦੀ ਆ ਜਾ, ਜਲਦੀ ਆ ਜਾ, ਮੈਂ ਇਸ ਤਰ੍ਹਾਂ ਕਰਕੇ ਇੱਕ ਮੁੰਡਾ ਅੰਦਰ ਆ ਗਿਆ ਹੈਗਾ ਤੇ ਉਹ ਸ਼ੀਸ਼ਾ ਤੋੜੀ ਜਾਂਦਾ ਹੈਗਾ ਤੇ ਇਸ ਤਰ੍ਹਾਂ ਕਰਕੇ ਮੇਰੇ ਨਾਲ ਕੁਝ ਵੀ ਕਰ ਸਕਦਾ ਹੈਗਾ। ਤੇ ਮੈਂ ਮਿੰਟੋਂ ਉੱਥੋਂ ਗੱਡੀ ਚੱਕੀ ਘਰੋਂ ਤੇ ਆਪਦੀ ਬੇਟੀ ਨੂੰ ਲੈ ਕੇ ਤੇ ਇੱਥੇ ਰਾਤ ਆ ਗਿਆ। ਇੱਥੇ ਆ ਕੇ ਦੇਖਿਆ ਤੇ ਉਹ ਮੁੰਡਾ ਜਿਹੜਾ ਸੀ ਇੱਥੋਂ ਭੱਜ ਗਿਆ ਸੀਗਾ। ਉੱਪਰ ਪੌੜੀ ਚੜ੍ਹ ਕੇ ਸਾਰਾ ਮੈਂ ਮੌਕਾ ਦੇਖਿਆ, ਉੱਪਰ ਚਲ ਗਿਆ। ਫਿਰ ਉਸ ਤੋਂ ਬਾਅਦ ਮੈਂ ਜਿਹੜਾ ਫੋਨ ਕੀਤਾ ਆਪਣੇ ਸਿਟੀ ਮੁਨਸ਼ੀ ਨੂੰ, ਉਹਨਾਂ ਨੇ ਪੀਸੀਆਰ ਵਾਲੇ ਰਾਤੀ ਜਵਾਨ ਆਏ। ਪੀਸੀਆਰ ਤੋਂ ਬਾਅਦ ਫਿਰ ਐਸਐਚਓ ਸਾਹਿਬ ਨਾਲ ਵੀ ਮੇਰੀ ਗੱਲ ਹੋਈ। ਐਸਐਚਓ ਸਾਹਿਬ ਨਾਲ ਗੱਲ ਹੋਈ, ਉਹ ਕਹਿੰਦੇ ਕੋਈ ਨਹੀਂ, ਮੈਂ ਡਿਊਟੀ ਅਫਸਰ ਨੂੰ ਭੇਜਣਾ ਮੈਂ। ਫਿਰ ਰਾਤ ਡਿਊਟੀ ਅਫਸਰ ਏਐਸਆਈ ਜਗਜੀਤ ਸਿੰਘ ਜੀ ਉਹ ਆਏ ਇੱਥੇ। ਉਹ ਆ ਕੇ ਮੌਕਾ ਦੇਖ ਕੇ ਸਾਰੀਆਂ ਦੀ ਫੋਟੋਆਂ ਲੈ ਕੇ ਗਏ ਨੇ, ਸਾਰਾ ਕੁਝ ਮਤਲਬ ਵੀ ਉਹ ਇੱਕ ਵਾਰ ਦੇਖ ਕੇ ਕਹਿੰਦੇ ਵੀ ਸਵੇਰੇ ਆਪਾਂ ਬਣਦੀ ਕਾਰਵਾਈ ਕਰਾਂਗੇ। ਫਿਰ ਉਹਨਾਂ ਪੁੱਛਿਆ ਕੋਈ ਸ਼ੱਕ ਕਹਿੰਦੇ, ਤੇ ਫਿਰ ਉਹਨਾਂ ਦੱਸਿਆ ਵੀ ਆ ਗਲੀ ਦੇ ਵਿੱਚ ਹੀ ਜਿਹੜੇ ਹੈਗੇ ਨੇ ਉੱਪਰ ਅਹ, ਅਹ, ਕਿਹਦਾ ਘਰ ਹੈਗਾ ਆਪਣੇ ਉਹ ਖੁਰਾ ਨਾਗਪਾਲ ਨਾਗਪਾਲ ਹੈਗੇ, ਉਹਨਾਂ ਉੱਪਰ ਕਿਰਾਏਦਾਰ ਭਈਏ ਹੈਗੇ ਨੇ ਤੇ ਉਹ ਉਹਨਾਂ ਦੱਸਿਆ ਵੀ ਉਹਨਾਂ ਦਾ ਮੁੰਡਾ ਹੈ। ਮੈਂ ਸਰ ਮੈਂ ਆਪਣੇ ਡਿਪਾਰਟਮੈਂਟ ਨੂੰ ਕਹਿੰਦਾ ਵੀ ਜਿਹੜੀ ਬਣਦੀ ਕਾਰਵਾਈ ਹੈ, ਉਹਦੇ ਖਿਲਾਫ ਕੀਤੀ ਜਾਏ।
ਮਹਿਲਾ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਜਿਸ ਵੇਲੇ ਉਹ ਘਰ ਦੇ ਵਿੱਚ ਸੋ ਰਹੀ ਸੀ ਤਾਂ ਰਾਤੀ ਗਿਆਰਾਂ ਵਜੇ ਦੇ ਕਰੀਬ ਖੜਾਕ ਹੋਇਆ, ਜਿਸ ਤੋਂ ਬਾਅਦ ਉਹ ਜਾਗੀ ਅਤੇ ਲਾਈਟ ਜਗਾਈ, ਲੇਕਿਨ ਚੋਰ ਦੇ ਵੱਲੋਂ ਉਸ ਤੇ ਵੀ ਪਰਵਾਹ ਨਹੀਂ ਕੀਤੀ ਗਈ ਅਤੇ ਸ਼ੀਸ਼ਾ ਤੇ ਬਾਰੀ ਤੋੜਨਾ ਜਾਰੀ ਰੱਖਿਆ ਗਿਆ, ਜਿਸ ਤੋਂ ਬਾਅਦ ਉਸਨੇ ਆਪਣੇ ਭਰਾ ਨੂੰ ਫੋਨ ਕੀਤਾ ਤਾਂ ਉਕਤ ਨੌਜਵਾਨ ਉਸ ਨੂੰ ਵੇਖ ਕੇ ਉੱਥੋਂ ਦੀ ਫਰਾਰ ਹੋ ਗਿਆ। ਮਹਿਲਾ ਨੇ ਦੱਸਿਆ ਕਿ ਉਸਨੇ ਚੋਰ ਨੂੰ ਪਛਾਣ ਲਿਆ ਹੈ ਅਤੇ ਇਸ ਬਾਰੇ ਸੂਚਨਾ ਪੁਲਿਸ ਨੂੰ ਦੇ ਦਿੱਤੀ ਹੈ। ਉਹਨਾਂ ਨੇ ਦੱਸਿਆ ਕਿ ਚੋਰ ਉਸਦੇ ਗੁਆਂਢ ਵਿੱਚ ਹੀ ਰਹਿਣ ਵਾਲਾ ਹੈ, ਜਿਸ ਨੂੰ ਲੈ ਕੇ ਪੁਲਿਸ ਜਲਦ ਤੋਂ ਜਲਦ ਕਾਰਵਾਈ ਕਰੇ। ਉੱਥੇ ਹੀ ਥਾਣੇਦਾਰ ਜਗਜੀਤ ਸਿੰਘ ਵੱਲੋਂ ਦੱਸਿਆ ਗਿਆ ਕਿ ਜਲਦ ਹੀ ਇਸ ਮਾਮਲੇ ਵਿੱਚ ਪਛਾਣੇ ਹੋਏ ਵਿਅਕਤੀ ਨੂੰ ਫੜ ਕੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। jagbani ਟੀਵੀ ਲਈ ਆਦਰਸ਼ ਜੋਸਨ ਦੀ ਰਿਪੋਰਟ।